13 ਮਾਡਲ ਆ ਵੀਰੇ।
13 ਮਾਡਲ ਜੀ।
ਹਾਂਜੀ, ਰੇਟ ਵੀਰੇ 4,70,000 ਹੈ।
470 ਜੀ।
ਹਾਂਜੀ, ਟਰੈਕਟਰ 4 ਲੱਖ ਤੇ 45,000 ਦਾ ਟਰੈਕਟਰ ਦੇ ਦਾਂਗੇ।
445 ਦਾ ਜੀ।
ਹਾਂਜੀ, 18 ਮਾਡਲ ਹੈ, ਫਸਟ ਓਨਰ ਹੈ।
18 ਜੀ। ਜੀ, ਫਸਟ ਓਨਰ ਹੈ ਜੀ।
ਹਾਂ ਵੀਰੇ।
ਇਹ 855 ਕਿਹੜੇ ਓਨਰ ਸੀ?
ਇਹ ਸੈਕਿੰਡ ਆ ਵੀਰੇ।
ਇਹ ਸੈਕੰਡ ਹੈ ਜੀ।
ਹਾਂ ਵੀਰੇ, ਫਸਟ ਓਨਰ ਹੀ ਹੈ।
ਇਹ ਕਿਹੜੇ ਨਾਂ ਜੀ? ਇਹ ਫਸਟ ਓਨਰ ਹੈ।
ਹਾਂ, ਕੱਲਾ 855 ਸੈਕਿੰਡ ਓਨਰ ਹੈ, ਇਹ ਵੀ ਫਸਟ ਓਨਰ ਹੀ ਹੈ।
ਕੱਲਾ ਉਹ 855 ਸੈਕੰਡ ਸੀਗਾ, ਇਹ ਵੀ ਫਸਟ ਆ ਗਿਆ ਹਨਾ, ਇਹ ਵੀ ਫਸਟ ਆ ਗਿਆ।
ਹਾਂਜੀ, ਇਹ ਵੀ ਫਸਟ ਓਨਰ ਹੀ ਹੈ।
ਤੇ
ਡਿਮਾਂਡ ਵੀਰੇ ਇਹਦੀ 4 ਲੱਖ 90 ਆ, 6,90,000 ਹੈ।
ਇਹ 690 ਜੀ।
ਹਾਂਜੀ ਵੀਰੇ, ਮਤਲਬ 6,75,000 ਦਾ ਟਰੈਕਟਰ ਦੇ ਦਾਂਗੇ।
ਤੇ ਕਿੰਨਾ ਫਿਰ ਇਹਦਾ? ਜਿਹੜੇ ਟਰੈਕਟਰ ਆ ਸਾਹਮਣੇ ਆ ਤੁਹਾਡੇ, ਠੀਕ ਆ, ਬਿਲਕੁਲ ਜਿਹੜੇ ਨਵੀਂ ਹਾਲਤ ਦਾ ਜਿਹੜਾ ਸਵਰਾਜ 855 ਟਰੈਕਟਰ ਆ। ਤੇ ਬਾਕੀ ਜਿਹੜੀ ਟਰੈਕਟਰ ਦੀ ਜਿਹੜੀ ਪੂਰੀ ਡਿਟੇਲ ਆ ਉਹ ਬਾਈ ਵਰਗਿਆਂ ਤੋਂ ਪੁੱਛਦੇ ਆ ਵੀ ਕਿਹੜਾ ਮਾਡਲ ਆ, ਬਾਈ ਵਰਗਿਆਂ ਦੀ ਕਿੰਨੀ ਡਿਮਾਂਡ ਆ, ਕਿੰਨਾ ਡਿਸਕਾਊਂਟ ਦੇਣਗੇ। ਆਜੋ ਕਰਦੇ ਆ ਬਾਈ ਵਰਗਿਆਂ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਵੀਰੇ। ਹਾਂਜੀ ਬਾਈ, ਵਧੀਆ ਵਧੀਆ
ਜੀ। ਤੇ ਬਾਈ ਟਰੈਕਟਰ ਬਾਰੇ ਜਾਣਕਾਰੀ ਦਿਓ, ਕਿੰਨੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤਿੰਨ ਟਰੈਕਟਰ ਦੇਖਾਂਗੇ ਜੀ।
ਹਾਂਜੀ। ਹਾਂਜੀ ਵੀਰੇ,
ਠੀਕ ਹੈ ਜੀ। ਤੇ ਬਾਈ 855 ਤੋਂ ਸ਼ੁਰੂ ਕਰਦੇ ਆ। ਬਾਈ ਇਹ ਮਾਡਲ ਕਿਹੜਾ ਜੀ?
ਠੀਕ ਹੈ ਵੀਰੇ। ਇਹ 13 ਮਾਡਲ ਆ ਵੀਰੇ।
13 ਮਾਡਲ ਜੀ।
ਹਾਂਜੀ,
ਬਾਈ ਜੀ ਚੰਗੀ ਤਰ੍ਹਾਂ ਕੈਮਰਾ ਘੁਮਾਈ ਜਾਇਓ ਸਾਰੇ ਟਰੈਕਟਰ ਤੇ, ਇੰਜਣ ਉਂਜਣ ਸਾਰਾ, ਸ਼ੀਟਾਂ ਸੀਲਾਂ ਵਗੈਰਾ, ਠੀਕ ਆ, ਟਾਇਰ ਟੂਰ ਸਾਰਾ ਕੁਝ ਚੈੱਕ ਕਰਾ ਦੇਣਾ। ਬਾਈ ਤੋਂ ਆਪਾਂ ਨਾਲ ਦੀ ਨਾਲ ਡਿਟੇਲਮੈਂਟ ਲਈ ਜਾਂਦੇ ਆ। ਤੇ ਬਾਈ ਜੀ ਇਹਦਾ ਕਿੰਨਾ ਰੇਟ ਰੂਟ ਰੱਖਿਆ ਹੋਇਆ ਜੀ?
ਇਹਦਾ ਰੇਟ ਵੀਰੇ 4,70,000 ਹੈ।
470 ਜੀ।
ਹਾਂਜੀ, ਟਰੈਕਟਰ 4,45,000 ਦਾ ਟਰੈਕਟਰ ਦੇ ਦਾਂਗੇ।
445 ਦਾ ਜੀ।
ਹਾਂਜੀ ਵੀਰੇ, ਜੇ ਕੋਈ ਆਪਣੀ ਵੀਡੀਓ ਦੇਖ ਕੇ ਉਹਨੂੰ ਕੋਈ 2-4 ਹਜ਼ਾਰ ਦਾ ਹੋਰ ਵੀ ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਠੀਕ ਹੈ ਜੀ। ਤੇ ਲੋ ਬਾਈ, ਇਹ ਟਾਇਰਾਂ ਦਾ ਦੱਸੋ ਜੀ।
ਟਾਇਰ ਵੀਰੇ ਮਗਰਲੇ ਨਵੇਂ ਵਰਗੇ ਆ, ਮੂਹਰਲੇ ਟਾਇਰ 60 50 60 ਪੈਸੇ ਲਾ ਲਓ ਤੁਸੀਂ।
ਜੀ 60 ਪੈਸੇ 50 ਪੈਸੇ ਹੈ ਨਾ ਜੀ।
ਹਾਂ ਹਾਂ ਹਾਂ।
ਠੀਕ ਹੈ ਜੀ। ਬਾਈ ਇੰਜਣ ਤੇ ਚੰਗੀ ਤਰ੍ਹਾਂ ਮਾਰ ਦਿਓ। ਬਾਈ ਕਿਤੇ ਕਲਮ ਵਗੈਰਾ ਤਾਂ ਨਹੀਂ ਲੱਗੀ ਹੋਈ?
ਨਹੀਂ ਵੀਰੇ, ਇੰਜਨ ਤੇ ਕਿਤੇ ਕਲਮ ਨਹੀਂ ਲੱਗੀ ਟਰੈਕਟਰ ਤੇ, ਜਿੰਨਾ ਟਰੈਕਟਰ ਸਾਰਾ ਜੈਨੂਇਨ ਹੀ ਹੈ। ਮਗਰਿਆੜ ਦੇਖ ਲਓ ਵੀ, ਜਿੰਨਾ ਰੰਗ ਲਿਆ ਨਾਲ ਦਾ ਲਿਆ ਵੀ ਹੈ।
ਲੈ ਵੀ ਇੰਜਣ ਨਾ ਬਾਈ ਵਿੱਚੋਂ ਆਪਾਂ ਖੋਲ ਕੇ ਦਿਖਾ ਦਿੰਦੇ ਆ, ਕਈ ਦਰਸ਼ਕਾਂ ਦੀ ਹੁੰਦੀ ਆ ਡਿਮਾਂਡ ਵੀ ਯਾਰ ਵਿੱਚੋਂ ਖੋਲ ਕੇ ਦਿਖਾਓ। ਲਓ ਜੀ, ਲੈ ਵੀ ਕੈਮਰਾ ਚੰਗੀ ਤਰ੍ਹਾਂ ਵਿੱਚ ਮਾਰ ਦੇ, ਇੰਜਣ ਉਂਜਣ ਸਾਰਾ ਕੁਝ ਬਿਲਕੁਲ ਵਧੀਆ ਦਰੁਸਤ ਹਾਲਤ ਦੇ ਵਿੱਚ ਆ ਹਨਾ ਜੀ। ਤੇ ਬਾਈ ਕਾਗਜ਼ਾਂ ਪੱਤਰਾਂ ਦਾ ਦੱਸੋ ਜੀ।
ਬਈ ਉਹ ਆਪਣੀ ਜ਼ਿੰਮੇਵਾਰੀ ਹੋਊਗੀ ਨਾ ਕਰਾਉਣ ਤੇ ਕਰਾ।
ਠੀਕ ਹੈ ਜੀ, ਓਕੇ ਜੀ ਸਾਰਾ ਕੁਝ।
ਹਾਂ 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 ਵੀਰੇ, ਉਹ ਇੱਕ ਓਕੇ ਹੋਊ।
ਲੈ ਵੀ ਮੀਟਰ ਮੂਟਰ ਸਾਰਾ ਕੁਝ ਚੰਗੀ ਤਰ੍ਹਾਂ ਦੇਖ ਲਓ। ਲਓ ਜੀ, ਤੇ ਬੈਕ ਸਾਈਡ ਤੋਂ ਬਾਈ ਇਹ ਡਬਲ ਡਿਸਟ੍ਰੀਬਿਊਟਰ ਹੈ ਜੀ।
ਹਾਂ ਵੀਰੇ, ਡਬਲ ਡਿਸਟ੍ਰੀਬਿਊਟਰ ਚ ਹੈ।
ਠੀਕ ਹੈ ਜੀ। ਲਓ ਜੀ, ਮਰਗਾੜ ਵਗੈਰਾ ਸਾਰਾ ਕੁਝ ਚੰਗੀ ਤਰ੍ਹਾਂ ਬਾਈ ਦਿਖਾ ਦਿਓ ਉੱਪਰ ਤੋਂ ਤੇ ਥੱਲਿਓਂ ਵੀ ਦਿਖਾ ਦਿਓ। ਬਿਲਕੁਲ ਜੈਨੂਨ ਹਾਲਤ ਦੇ ਵਿੱਚ ਜਿਹੜਾ ਟਰੈਕਟਰ ਆ ਉਹ ਪਿਆ ਹੋਇਆ। ਸਾਰਾ ਟਰੈਕਟਰ ਤੁਹਾਨੂੰ ਦਿਖਾਤਾ। ਹੁਣ ਆਪਾਂ ਜਿਹੜਾ ਸੋਨਾਲੀਕਾ ਬਾਈ, ਹੁਣ ਇਹਦਾ ਦੱਸੋ ਕਿਹੜਾ ਮਾਡਲ ਹੈ ਜੀ ਇਹ?
ਇਹ ਵੀਰੇ 18 ਮਾਡਲ ਹੈ, ਫਸਟ ਓਨਰ ਹੈ।
18 ਜੀ। ਜੀ ਫਸਟ ਓਨਰ ਹੈ ਜੀ।
ਹਾਂ ਵੀਰੇ, ਇਹ ਸੈਕਿੰਡ ਆ ਵੀਰੇ।
ਇਹ 855 ਕਿਹੜੇ ਓਨਰ ਸੀ? ਇਹ ਸੈਕੰਡ ਹੈ ਜੀ।
ਹਾਂ, ਉਹ ਸੈਕਿੰਡ ਆ।
ਠੀਕ ਹੈ ਜੀ। ਤੇ ਬਾਈ ਇਹਦਾ ਡਿਮਾਂਡ ਕਿੰਨੀ ਹੈ ਜੀ?
ਇਹ ਡਿਮਾਂਡ ਵੀਰੇ 4,95,000 ਹੈ।
495 ਜੀ।
ਹਾਂ, ਟਰੈਕਟਰ ਦੇ ਦਾਂਗੇ 4,70,000 ਦਾ।
470 ਦਾ ਜੀ।
ਹਾਂ, ਮਗਰਲੇ ਟਾਇਰ ਨਾਲ ਦੇ ਟਰੈਕਟਰ ਦੇ ਵੀਰੇ।
ਠੀਕ ਹੈ ਜੀ।
ਹਾਂ, ਆਹ ਲੈ ਵੀਰੇ, ਨਾਲ ਦੀ ਸੀਲਾਂ ਪਈਆਂ ਜਮਾ ਇਹ ਰੇਸ਼ਮੀ ਸ਼ੇਰੀ।
ਲੈ ਵੀ ਸੀਲਾਂ ਵਗੈਰਾ ਬਾਈ ਚੰਗੀ ਤਰ੍ਹਾਂ ਆ ਬਾਈ ਚੰਗੀ ਤਰ੍ਹਾਂ ਮਾਰੀ ਮਾੜਾ ਜਿਹਾ ਕੈਮਰਾ ਇਹਦੇ ਤੇ।
ਜੀ। ਸਟਿੱਕਰ ਵਗੈਰਾ ਸਾਰਾ ਕੁਝ ਨਾਲ ਦੇ ਪਏ ਹੋਏ ਆ, ਹਨਾ? ਤੇ ਬਾਈ ਕਾਗਜ਼ ਪੱਤਰ ਓਕੇ ਹੈ ਜੀ?
ਹਾਂਜੀ ਹਾਂਜੀ। ਕਾਗਜ਼ ਪੱਤਰ ਓਕੇ ਆ ਵੀਰੇ।
ਡਬਲ ਡਿਸਟ੍ਰੀਬਿਊਟਰ ਆ, ਹਨਾ?
ਡਬਲ ਡਿਸਟ੍ਰੀਬਿਊਟਰ, ਹਾਂਜੀ।
ਡਬਲ ਡਿਸਟ੍ਰੀਬਿਊਟਰ ਆ। ਤੇ ਬਾਈ ਜਿਹੜਾ 855 ਸੀਗਾ, ਉਹਦਾ ਡੰਡਾ ਫੱਟੀ ਸਾਰਾ ਕੁਝ ਨਾਲ, ਇਹਦਾ ਵੀ ਨਾਲ ਆ ਜੀ।
ਸਾਰਾ ਕੁਝ ਇਹਦਾ ਵੀ ਨਾਲ ਹੀ ਮਿਲੂ ਵੀਰੇ। ਹਾਂ ਹਾਂ।
ਲਓ ਜੀ, ਚੰਗੀ ਤਰ੍ਹਾਂ ਮਾਰ ਲਓ ਬਾਈ, ਸੀਟਾਂ ਸ਼ੂਟਾਂ ਠੀਕ ਠਾਕ ਪਈਆਂ ਹੋਈਆਂ ਤੇ ਜਿਹੜੇ ਆਹ ਮਰਗਾੜ ਵਗੈਰਾ, ਹਨਾ?
ਮਗਰਿਆੜ ਵੀ ਵੀਰੇ ਇਹਨਾਂ ਦਾ। ਹੂੰ। ਜੇ ਕਿਤੇ ਕਲਮ ਲੱਗੀ, ਉਹਦੀ ਜ਼ਿੰਮੇਵਾਰੀ ਆਪਣੀ।
ਠੀਕ ਆ ਬਾਈ ਜੀ। ਲਓ ਜੀ, ਇਹ ਵੀ ਇੱਧਰਲੀ ਸਾਈਡ ਤੋਂ ਵੀ ਦਿਖਾ ਦਿੰਨੇ ਆ ਸਾਰਾ ਬਾਈ ਟਰੈਕਟਰ ਨਾ ਬਰੀਕੀ ਨਾਲ ਦਿਖਾ ਦੇਣਾ। ਪੈੜਦਾਨ ਵਗੈਰਾ ਚੰਗੀ ਤਰ੍ਹਾਂ ਬਾਈ ਚੈੱਕ ਕਰ ਲਓ। ਹਾਂ, ਲਓ ਜੀ। ਤੇ ਬਾਈ ਇਹਦੇ ਟਾਇਰ ਕਿੰਨੇ ਪੈਸੇ ਪਏ ਹੋਏ ਆ ਬੈਕ ਸਾਈਡ ਵਾਲੇ?
ਟਾਇਰ ਵੀਰੇ 70 ਕੁ ਪੈਸੇ ਹੀ ਆਊ, ਵੱਧ ਹੀ ਹੋਣਗੇ, ਆਪਾਂ 70 ਕੁ ਪੈਸੇ ਹੀ ਕਹਿਣੇ ਆ।
70 ਜੀ।
ਹਾਂ, ਨਾਲ ਦੇ ਟਾਇਰ ਆ।
ਮੂਹਰਲੇ ਜੀ?
ਮੂਰਲੇ ਮਤਲਬ 60 70 ਪੈਸੇ ਮੂਰਲੇ ਆ।
60 70 ਹੀ ਮੂਹਰਲੇ ਆ, ਹਨਾ ਜੀ?
ਹੂੰ।
ਲਓ ਜੀ, ਜਿਹੜੀ ਸ਼ੋਅ ਸ਼ਾਹ ਦੇਖ ਲਓ ਬਾਈ, ਤੁਹਾਡੇ ਸਾਹਮਣੇ ਆ, ਬਿਲਕੁਲ ਚੌਂਕਦੀ ਆ, ਹਨਾ?
ਜਮਾ ਰਹਿਣ ਵਾਲਾ ਵੀਰੇ। ਹੂੰ।
ਠੀਕ ਹੈ ਜੀ। ਤੇ ਬਾਈ ਹੁਣ ਆਪਾਂ 855 ਦੀ ਗੱਲਬਾਤ ਕਰਦੇ ਆ। 855 ਲੈ ਵੀ ਚੰਗੀ ਤਰ੍ਹਾਂ ਦੇਖ ਲਓ, ਇਹ ਵੀ ਬਹੁਤ ਵਧੀਆ ਹਾਲਤ ਦੇ ਵਿੱਚ ਜਿਹੜਾ ਟਰੈਕਟਰ ਆ। ਬਾਈ ਇਹ ਕਿਹੜੇ ਨਾਂ ਜੀ?
ਵੀਰੇ ਫਸਟ ਓਨਰ ਹੀ ਹੈ।
ਇਹ ਫਸਟ ਓਨਰ ਹੈ।
ਹਾਂ, ਕੱਲਾ 855 ਸੈਕਿੰਡ ਓਨਰ ਹੈ, ਇਹ ਵੀ ਫਸਟ ਓਨਰ ਹੀ ਹੈ।
ਕੱਲਾ ਉਹ 855 ਸੈਕਿੰਡ ਸੀਗਾ, ਇਹ ਵੀ ਫਸਟ ਆ ਗਿਆ, ਹਨਾ?
ਹਾਂਜੀ, ਇਹ ਵੀ ਫਸਟ ਓਨਰ ਹੀ ਹੈ।
ਇਹ ਵੀ ਫਸਟ ਆ ਗਿਆ। ਤੇ ਬਾਈ ਇਹ ਕਿਹੜਾ ਮਾਡਲ ਹੈ ਜੀ?
ਇਹ 22 ਮਾਡਲ ਆ ਵੀਰੇ।
ਇਹ 22 ਮਾਡਲ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ 6 690 ਜੀ।
6,90,000 ਰੁਪਇਆ ਵੀਰੇ। ਹਾਂਜੀ ਵੀਰੇ, ਮਤਲਬ 6,75,000 ਦਾ ਟਰੈਕਟਰ ਦੇ ਦਾਂਗੇ।
ਤੇ ਕਿੰਨਾ ਫਿਰ ਇਹਦਾ? 675 ਦਾ ਜੀ।
ਹਾਂਜੀ। ਆਹ ਛਤਰੀ ਡਿੱਕ ਡੁੱਕ ਸਾਰਾ ਕੁਝ ਚੱਲਦਾ ਵੀਰੇ ਵਧੀਆ।
ਸਾਰਾ ਕੁਛ ਹੈ ਨਾ ਜੀ, ਕਨੋਪੀ ਵਗੈਰਾ ਸਾਰਾ ਕੁਛ ਠੀਕ ਠਾਕ ਪਈ ਹੋਈ ਆ।
ਹਾਂ ਹਾਂ। ਹੂੰ ਹੂੰ। ਰੰਗ ਪੇਂਟ ਦੀ ਇਹਦੀ ਵੀ ਜ਼ਿੰਮੇਵਾਰੀ ਹੈ ਜੇ ਕਿਤੋਂ ਹੋਇਆ ਹੋਵੇ।
ਅੱਛਾ ਜੀ, ਠੀਕ ਹੈ ਜੀ।
ਆਹ ਸਾਰਾ ਰੀਜਨਲ ਵਾਲਾ ਟਰੈਕਟਰ। ਹਾਂ।
ਲੈ ਵੀ ਇੰਜਨ ਤੇ ਨਾ ਚੰਗੀ ਤਰ੍ਹਾਂ ਮਾਰ ਦਿਓ ਕੈਮਰਾ, ਚੰਗੀ ਤਰ੍ਹਾਂ ਚੈੱਕ ਕਰਾ ਦਿਓ। ਸੀਲਾਂ ਵਗੈਰਾ ਮੇਨ ਹੁੰਦਾ ਵੀ ਕਿਤੇ ਲੀਕੇਜ ਵਗੈਰਾ ਨਾ ਹੋਵੇ, ਸਾਰਾ ਕੁਝ ਠੀਕ ਠਾਕ ਪਿਆ ਹੋਇਆ ਹੈ ਨਾ। ਹਾਂ ਬਾਈ, ਖੁੱਲਿਆ ਖਾਲਿਆ ਤਾਂ ਨਹੀਂ ਕੋਈ?
ਨਹੀਂ ਨਹੀਂ ਵੀਰੇ, ਜਮਾ ਹਜੇ ਤੱਕ ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ।
ਠੀਕ ਹੈ ਜੀ। ਬਾਈ ਮਰਗਾੜ ਵਗੈਰਾ ਬੈਕ ਸਾਈਡ ਉੱਪਰ ਤੋਂ ਤੇ ਥੱਲੇ ਤੋਂ ਚੰਗੀ ਤਰ੍ਹਾਂ ਦਿਖਾ ਦਿਓ। ਤੇ ਬਾਈ ਡਬਲ ਡਿਸਟ੍ਰੀਬਿਊਟਰ ਹੈ ਨਾ?
ਹਾਂਜੀ ਵੀਰੇ, ਡਬਲ ਡਿਸਟ੍ਰੀਬਿਊਟਰ ਹੈ। ਇਹਦਾ ਕਲੱਚ ਵੀ ਅੱਡ ਆ ਵੀਰੇ।
ਡਬਲ।
ਹਾਂ ਹਾਂ, ਹੱਥ ਵਾਲਾ ਕਲੱਚ ਆ ਇਹਦੇ।
ਅੱਛਾ ਜੀ ਜੀ, ਠੀਕ ਹੈ ਜੀ।
ਹਾਂ,
ਤੇ ਇੰਜਨ ਕਾਗਜ਼ਾਂ ਦੀ, ਗੇਅਰ ਦੀ ਸਾਰੀ ਗਾਰੰਟੀ।
ਉਹਦੀ ਸਾਰੀ ਜ਼ਿੰਮੇਵਾਰੀ ਹੋਊ ਵੀਰੇ, ਟਰੈਕਟਰ ਵਾਲਾ ਬਾਹ ਕੇ ਚਲਾ ਕੇ ਜਾ ਸਕਦਾ।
ਠੀਕ ਹੈ ਬਾਈ ਜੀ।
ਹਾਂ।
ਲਓ ਜੀ।
ਤੇ ਆਹ ਦੇਖੋ ਨਾ, ਟਰੈਕਟਰ ਦੇ ਇੰਜਨ ਦੀ ਚਮਕ ਵਗੈਰਾ ਸਾਰੀ ਜਮਾ ਉਵੇਂ ਹੀ ਪਈ ਹੈ ਜਿਵੇਂ ਏਜੰਸੀ ਚੋਂ ਆਇਆ ਹੁੰਦਾ। ਕਿਤੋਂ ਕੋਈ ਦੇਖ ਲਓ ਵੀ ਕਿਤੇ ਕੋਈ ਉਹ ਨਹੀਂ ਹੋਇਆ, ਸਾਰੇ ਕਾਹੇ ਦੀ ਵੀ ਰੀਜਨਲ ਆ ਜਮਾ।
ਜੀ ਜੀ ਬਾਈ। ਲੈ ਵੀ ਚੰਗੀ ਤਰ੍ਹਾਂ ਨਾ ਥੱਲੇ ਤੋਂ ਪਾਵਰ ਆ ਨਾ ਜੀ, ਸਾਰਾ ਕੁਝ ਪਾਵਰ ਆ, ਕੰਮ ਕੁੰਮ ਸਾਰਾ ਕੁਝ ਓਕੇ ਆ।
ਹੂੰ। ਹਾਂਜੀ ਵੀਰੇ, ਪਾਵਰ ਸਟੀਅਰਿੰਗ ਆ ਹਨਾ ਵੀ ਉਹ ਹੈ। ਬਾਕੀ ਦੂਜੇ ਹਿੱਸੇ ਵਾਲਾ ਇਹ।
ਅੱਛਾ ਜੀ ਜੀ।
ਹਾਂ, ਦੇਗੀ ਹਿੱਸੇ ਵਾਲਾ। ਹੂੰ
ਲੈ ਵੀ ਸੀਲਾਂ ਵਗੈਰਾ ਨਾ ਇੱਥੋਂ ਚੰਗੀ ਤਰ੍ਹਾਂ ਚੈੱਕ ਕਰਾ ਦਿਓ, ਠੀਕ ਆ?
ਹੂੰ ਹੂੰ।
ਸਾਰਾ ਕੁਝ ਓਕੇ ਆ। ਲਓ ਜੀ, ਇਹਦਾ ਹੁਣ ਆਪਾਂ ਦਿਖਾ ਦਿੰਨੇ ਆ।
ਲੈ, ਇੰਜਣ ਚੰਗੀ ਤਰ੍ਹਾਂ ਬਾਈ ਚੈੱਕ ਕਰ ਲਓ।
ਆ ਲਓ ਵੀਰੇ, ਸਾਰਾ ਸੀਲਡ ਆ ਟਰੈਕਟਰ ਹਜੇ ਤੱਕ ਖੁੱਲਿਆ ਨਹੀਂ ਕਿਤੋਂ ਵੀ।
ਲੈ ਵੀ ਉੱਪਰ ਤੋਂ ਨਾ ਚੰਗੀ ਤਰ੍ਹਾਂ ਮਾਰ ਦਿਓ ਵੀਰੇ।
ਹਾਂ, ਆ ਸ਼ੋਅ ਵੀ ਦੇਖੋ ਵਿੱਚੋਂ ਵਿੱਚੋਂ ਵੀਰੇ ਜਮਾ ਐਂ ਪਈ ਹੈ।
ਵਧੀਆ ਪਈ ਆ ਹਨਾ ਜੀ।
ਹਾਂ ਹਾਂ ਹਾਂ।
ਜੀ ਲਓ ਬਾਈ, ਕਰ ਦਿਓ ਬੰਦ। ਤੇ ਲੈ ਵੀ ਦਰਸ਼ਕੋ, ਬਾਈ ਵਰਗਿਆਂ ਕੋਲ ਨਾ ਤਿੰਨ ਟਰੈਕਟਰ ਜਿਹੜੇ ਨਵੇਂ ਆਏ ਹੋਏ ਸੀਗੇ ਤੇ ਤਿੰਨੋਂ ਬਾਈ ਆਪਾਂ ਦਿਖਾਤੇ ਆ, ਠੀਕ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਹੋਇਆ, ਬਾਈ ਵਰਗਿਆਂ ਦਾ ਜਿਹੜਾ ਨੰਬਰ ਆ, ਬਾਈ ਆਪਦਾ ਨੰਬਰ ਪਹਿਲਾਂ ਤਾਂ ਬੋਲ ਦਿਓ ਜੀ।
ਵੀਰੇ ਆਪਣਾ ਨੰਬਰ ਹੈਗਾ 94172 83162।
83100, ਠੀਕ ਹੈ ਜੀ।
ਹਾਂ,
ਤਾਂ ਵੀ ਨੰਬਰ ਆਪਾਂ ਸਕਰੀਨ ਦੇ ਉੱਪਰ ਵੀ ਛੱਡ ਦਿਆਂਗੇ ਤੇ ਬਾਈ ਨੇ ਬੋਲ ਵੀ ਦਿੱਤਾ। ਜੇ ਕਿਸੇ ਭਰਾ ਨੂੰ ਚਾਹੀਦਾ ਹੋਇਆ ਟਰੈਕਟਰ, ਬਾਈ ਵਰਗਿਆਂ ਨਾਲ ਡਾਇਰੈਕਟ ਜਿਹੜਾ ਕੰਟੈਕਟ ਕਰ ਸਕਦਾਗਾ। ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਰੇ।